ਗੋਪੀ ਲੋਂਗੀਆਂ ਨੇ ਗੁਲਾਬ ਸਿੱਧੂ ਦੀ ਇੱਕ ਆਡੀਓ ਸੋਸ਼ਲ ਮੀਡੀਆ ਤੇ ਪੋਸਟ ਕੀਤੀ ਹੈ ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ ਗੋਪੀ ਲੋਂਗੀਆਂ ਵੱਲੋਂ ਅਪਲੋਡ ਕੀਤੀ ਗਈ ਆਡੀਓ 'ਚ ਗੁਲਾਬ ਸਿੱਧੂ ਵੱਲੋਂ ਇਤਰਾਜ਼ਯੋਗ ਸ਼ਬਦਾਵਲੀ ਦੀ ਵਰਤੋਂ ਕੀਤੀ ਜਾ ਰਹੀ ਹੈ ਦਰਅਸਲ ਇੱਕ ਇੰਟਰਵਿਊ ਦੌਰਾਨ ਗੋਪੀ ਲੋਂਗੀਆਂ ਨੂੰ ਇਹ ਸਵਾਲ ਕੀਤਾ ਗਿਆ ਸੀ ਕਿ ਕਿਸੇ ਵੱਡੇ ਸਿੰਗਰ ਨੇ ਕਦੀ ਉਹਨਾਂ ਦੇ ਨਾਲ ਕੋਈ ਗਾਣਾ ਕਿਉਂ ਨਹੀਂ ਕੀਤਾ ਉਹਨਾਂ ਨੇ ਕਦੀ ਕੋਲਾਬੋਰੇਸ਼ਨ ਕਿਉਂ ਨਹੀਂ ਕੀਤੀ ਜਿਸ ਦੇ ਜਵਾਬ 'ਚ ਗੋਪੀ ਲੋਂਗੀਆਂ ਨੇ ਦੱਸਿਆ ਕਿ ਗੁਲਾਬ ਸਿੱਧੂ ਤੇ ਜੀ ਖਾਨ ਕਹਿ ਕੇ ਮੁੱਕਰ ਗਏ ਗੁਲਾਬ ਸਿੱਧੂ ਆਪਣੀ ਗੱਲ ਦਾ ਪੱਕਾ ਨਹੀਂ ਹੈ ਜਿਸ ਤੋਂ ਬਾਅਦ ਹੁਣ ਗੋਪੀ ਲੋਂਗੀਆਂ ਮੁਤਾਬਕ ਗੁਲਾਬ ਸਿੱਧੂ ਤੇ ਉਸਦੇ ਸਾਥੀ ਉਸਨੂੰ ਫੋਨ ਕਰਕੇ ਗਾਲਾ ਕੱਢ ਰਹੇ ਨੇ ਇਸ ਦੇ ਨਾਲ ਹੀ ਗੋਪੀ ਲੋਂਗੀਆਂ ਨੇ ਗੁਲਾਬ ਸਿੱਧੂ ਨੂੰ ਕਿਹਾ ਕਿ ਉਹ ਮਾਫੀ ਮੰਗ ਲਵੇ ਨਹੀਂ ਤਾਂ ਉਸ ਤੇ ਪਿੰਡ ਆ ਰਿਹਾ ਓ ਮੈਂ ਕਿੱਥੇ ਤੂੰ ਦੱਸ ਓਏ ਜ਼ੁਬਾਨ ਨਾ ਕੰਟਰੋਲ ਓਏ ਫੋਨ ਤੇ ਗਾਲ੍ਹਾਂ ਕੱਢ ਗਾਲ ਲੱਗਾ ਜੁੱਤੀ ਮੂੰਹ ਤੇ ਤੂੰ ਇਹ ਗੱਲ ਬਾਤ ਚ ਸਾਡੇ ਕੁੱਤੇ ਬਾਤ ਚ ਭੌਂਕੀ ਤਰੀਕੇ ਦੇ ਆਏ ਜੀ ਆਪਣਾ ਦਾ ਪਾਲਾ ਨਹੀਂ ਨਹੀਂ ਤਰੀਕਾ ਹਾਂ ਆਪਣੀ ਮੈਂ ਕੋ ਰੋਹ ਜਾ ਹਾਂ ਆ ਪਤਾ ਕਿਦਾਂ ਖਾਲੀਆਂ ਲੀਰਾਂ ਦੀਆਂ ਤੂੰ ਕੌਣ ਹੈਂ ਫਿਰ ਇੰਟਰਵਿਊ ਪੋਡਕਾਸਟ 'ਚ ਬਾਈ ਬਾਰੇ ਬੋਲਣ ਦੀ ਲੋੜ ਨਹੀਂ ਜੀ ਮੇਰੀ ਕੋਈ ਗਲਤ ਸਿੱਧੂ ਨਾਲ ਲੜਾਈ ਨਹੀਂ ਹੈ ਜੀ ਤੁਸੀਂ ਜ਼ਿਆਦਾ ਰੂਡ ਬੋਲੇ ਪਾਜੀ ਮੈਨੂੰ ਫੋਨ ਕਰਕੇ ਪੁੱਛਦਾ ਸਾਹਦੇ ਜੀ ਇਹ ਵੀ ਵੀਰੇ ਤੂੰ ਇਹ ਗੱਲ ਕਿਉਂ ਕਹੀ ਆ ਮੈਨੂੰ ਗਲਤੀ ਦਾ احساس ਆ ਭਰਾ ਕਿਹਨੂੰ ਤੈਨੂੰ ਮੈਨੂੰ ਯਾਰ ਮੈਨੂੰ ਤਾਂ ਦੀ ਗਲਤੀ ਦਾ ਸਾਥ ਯਾਰ ਮੈਂ ਕੀ ਮਾਰਾ ਜਿਗਾ ਕੁਝ ਮੈਂ ਤਾਂ ਗਾਲ ਕੱਢੀ ਆ ਓ ਯਾਰ ਭਲੇਖਾ ਤੁਹਾਡੇ ਨਾਲ ਮੈਂ ਕੀ ਰੱਖਣਾ ਆ ਮੇਰੇ ਸਾਹਮਣੇ 2 ਘੰਟੇ ਨਹੀਂ ਕੋਈ ਅੜ ਸਕਦਾ ਭਲੇਖਾ ਤੂੰ ਕਹਿੰਦਾ ਲੈ ਕਾ ਕਰ ਮੇਰੀ ਗੱਲ ਨੂੰ ਹਾਂ ਗੱਲ ਹਾਂ ਯਾਰ 3B2 ਦੇ ਅੱਪਰ ਆਦ ਨੂੰ ਮਾੜੀ ਰਹੇ ਹਨਾ ਸਿਦੂ ਵਾਲੀ ਬੈਕ ਸਟਰੀ ਪਾਰਕਿੰਗ ਦੇ ਵਿੱਚ ਮਿਲਦੇ ਆ ਆਪਾਂ ਕਰਦੇ ਆ ਡਾਂਕਰੇ ਵੀਰੇ ਆਪਾਂ ਕੋਈ ਨਹੀਂ ਤੂੰ ਮਿਲਣਾ ਤਾਂ ਮੈਂ ਤੈਨੂੰ ਦੱਸਦਾ ਜਿੱਥੇ ਉਹਨਾ 3B2 ਤੋਂ ਥੱਥੋਂ ਜਾਣਾ ਕਿਹੜੇ ਲਾਉਣਾ ਆਪਾਂ ਆਪਾਂ ਤੈਨੂੰ ਦੱਸ ਦਿਆਂ ਕਿੱਥੇ ਮਿਲਣਾ ਮੇਨ ਨਾਲੇ ਬਣਿਓ ਵਿਆਜ ਇਹ ਉਹ ਨਾ ਮੈਂ ਫਿਰ ਇਦਾਂ ਦੀ ਗੱਲ ਨਾ ਕਰਿਓ। ਭੋਗੀ ਵੀਰ ਮੈਂ ਬੋਲਣ ਦਿਆ ਵਾ ਮੈਨੂੰ ਦੱਸੋ। ਤੁਸੀਂ ਵੀਰੇ ਕੌਣਾ ਜੀ? ਮੈਂ ਵੀ ਤੇ ਬੋਲਣ ਦਿਆ ਵਾ ਭਰਾ ਮੈਂ ਮੈਨੂੰ ਢੁੱਲੀ ਆਂਦੇ ਆ ਤੇ ਮੈਨੂੰ ਮੇਰੇ ਨਾਲ ਕਰੋ ਗੱਲ ਜਿਹੜੀ। ਪਤਾ ਹੀ ਗੱਲ ਹੁਣ ਇਹਨ ਗਾਲ ਗੱਡੀ ਕੋਈ ਚੰਗਾ ਨਹੀਂ ਲੱਗਦਾ ਹੁੰਦਾ। ਇੱਕ ਨਾਰਮਲੀ ਗੱਲ ਕੀਤੀ ਆ ਉਹ ਤਾਂ ਮੈਨੂੰ ਕੁਦਰਤੀ ਉਹਨਾਂ ਕੁਆਚਨ ਕਰ ਲਿਆ ਯਾਰ। ਹਨਾ ਜਿਹੜਾ ਫਰਾਡ ਦਾ। ਉਹ ਉਹ ਤੇ ਗੱਲ ਵੀਰ ਅਸੀਂ ਉਹਨਾਂ ਨਾਲ ਚਰਾਂਗੇ ਉਹ। ਹਾਂ ਹਾਂਜੀ ਹਾਂਜੀ ਪਤਾ ਕਿ ਕਿਤਾ ਵੀਰੇ ਪਹਿਲਾਂ ਮੂੰਹ ਚ ਗੱਲ ਆਪਾਂ ਉਦਾਂ ਦੀ ਨਾ ਕੱਢੀ ਜਿਹਦੇ ਕਰਕੇ ਬਾਅਦ ਚ ਸਾਨੂੰ ਡਰਨਾ ਪਵੇ ਇਹਨਾਂ ਆ ਰਵੇ ਨਾ ਤੁਸੀਂ ਇਹਦੀ ਭਾਸ਼ਾ ਚੈੱਕ ਕਰੋ ਜਿਹੜਾ ਬਾਰ ਬਾਰ ਬੇੜੇ ਵਾਲੇ ਬੇੜੇ ਵਾਲੇ ਕੰਦਾ ਨਾ ਹੁਣ ਤੈਨੂੰ ਬੇੜੇ ਵਾਲੇ ਹੀ ਦੱਸਣਗੇ ਮੈਂ ਪੁੱਤ ਸਿੱਖਾਂ ਦਾ ਮੁੰਡਾ ਆ ਬ੍ਰਦਰੀ ਦੇ ਮੁੰਡਿਆਂ ਨਾਲ ਮੇਰੇ ਆ ਭਰਾ ਮੰਗੋ ਪਿਆਰਵਾ ਤੇ ਜੇ ਤੂੰ ਮੈਨੂੰ ਕੁਛ ਕਿਹਾ ਹੁੰਦਾ ਮੈਂ ਤੈਨੂੰ ਇਸ ਵੇਲੇ ਮਾਫ ਕਰ ਦੇਣਾ ਸੀ ਤੂੰ ਮੇਰੀ ਵਾਈਫ ਬਾਰੇ ਗਲਤ ਮਾਲਤ ਬੋਲਿਆ ਆ ਹੁਣ ਮੈਂ ਤੈਨੂੰ ਇੱਕ ਗੱਲ ਕੰਨਾ ਵੀਡੀਓ ਬਣਾ ਕੇ ਛੁੱਟੀ ਜਈ ਆਪਣੀ ਇੰਸਟਾਗ੍ਰam ਤੇ ਸਟੋਰੀ ਪਾ ਦੇ ਸੌਰੀ ਮਾਫੀ ਮੰਗ ਲਈ ਨਹੀਂ ਤਾਂ ਮੈਂ ਇਹ ਹਫ਼ਤੇ ਤੇਰੇ ਪਿੰਡ ਆਉਣਾ ਆ ਫਿਰ ਆਮੋ ਸਾਹਮਣੇ ਹੋ ਕੇ ਗੱਲ ਕਰਾਂਗੇ ਕਿਉਂਕਿ ਮੈਨੂੰ ਮਾਮਾ ਭੈਣਾ ਵੀ ਦੇਖਦੀਆਂ ਸਾਨੂੰ ਥੋੜੀ ਸ਼ਰਮ ਆ ਪਰ ਤੈਨੂੰ ਬੋਲਣ ਲੱਗੇ ਮੜੀ ਵੀ ਸ਼ਰਮ ਨਹੀਂ ਆ